ਰਵਨੀਤ ਬਿੱਟੂ ਨੇ ਆਪਣੀ ਕਰਮ ਭੂਮੀ ਰਾਜਸਥਾਨ ਬਣਾ ਲਈ ਆ, ਕਿਉਂਕਿ ਉੱਥੋਂ ਰਾਜ ਸਭਾ ਦਾ ਮੈਂਬਰ ਬਣਨ ਲੱਗਾ ਵਾ। ਇੱਥੇ ਕੈਬਨਿਟ ਦੇ ਵਿੱਚ ਜਾਂਦਿਆਂ ਸਾਰ ਕਿਹਾ ਵੀ ਮੈਂ ਪੁਲ ਦਾ ਕੰਮ ਕਰੂੰਗਾ ਕਿਸਾਨੀ ਘੋਲ ਦੇ ਵਿੱਚ, ਮੈਂ ਕਿਸਾਨਾਂ ਨੂੰ ਇਨਸਾਫ ਦਵਾਊਂਗਾ। ਤੇ ਨਾਲ ਕਹਿ ਰਿਹਾ ਸੀ ਵੀ ਐਮਐਸਪੀ ਸੈਂਟਰ ਸਰਕਾਰ ਹਰਿਆਣੇ ਤੇ ਪੰਜਾਬ ਨੂੰ ਦੇ ਰਹੀ ਆ। ਓ ਭਲਿਆ ਮਾਨਸਾ, ਹੁਣ ਜਿਹੜੀ ਸਟੇਜ ਨੇ ਤੈਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਨਵਾਜ ਦਿੱਤਾ ਵਾ, ਉਹ ਸਟੇਜ ਵਾਸਤੇ ਕਿਹੜੀ ਕਿਹੜੀ ਫਸਲ ਦੀ ਐਮਐਸਪੀ ਉਹਨਾਂ ਵਿਚਾਰਿਆਂ ਨੂੰ ਦੱਸ ਹੀ ਦੇ। ਔਰ ਜਿਹੜੀ ਤੂੰ ਕਹਿ ਰਿਹਾ ਵੀ ਫੰਡਿੰਗ ਆ ਰਹੀ ਆ, ਦੇਸ਼ ਧਰੋਹੀ ਦੇ ਇਲਜ਼ਾਮ ਲਾ ਰਿਹਾ, ਤਿਰੰਗੇ ਦੇ ਵਿੱਚ ਲਪੇਟੇ ਆ ਜਾਈਏ ਸਰਹੱਦ ਤੋਂ ਤੇ ਅਸੀਂ ਭਗਤ, ਅਸੀਂ ਦੇਸ਼ ਲਈ ਅੰਨ ਪੈਦਾ ਕਰੀਏ, ਦੇਸ਼ ਨੂੰ ਅੰਨ ਦੇ ਤਲ ਤੇ ਨਿਰਭਰ ਕਰ ਦਈਏ, ਫਿਰ ਅਸੀਂ ਦੇਸ਼ ਭਗਤ। ਤੇ ਜੇ ਅਸੀਂ ਇਹਨਾਂ ਦੇ ਆਕਾ ਮੋਦੀ ਦੇ ਕਹਿਣ ਅਨੁਸਾਰ ਐਮਐਸਪੀ ਗਰੰਟਡ ਦਾ ਕਾਨੂੰਨ ਮੰਗੀਏ, ਡਾਕਟਰ ਸਵਾਮੀ ਦੀ ਰਿਪੋਰਟ ਮੁਤਾਬਕ ਭਾਅ ਮੰਗੀਏ, 200 ਦਿਨ ਮਨਰੇਗਾ, 700 ਰੁਪਇਆ ਦਿਹਾੜੀ ਮੰਗੀਏ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀ ਅਜੇ ਮਿਸ਼ਰਾ ਨੂੰ ਸਜ਼ਾ ਦੀ ਗੱਲ ਕਰੀਏ, ਪੈਨਸ਼ਨ ਦੀ ਗੱਲ ਕਰੀਏ ਕਿਸਾਨਾਂ ਮਜ਼ਦੂਰਾਂ ਦੀ, ਸਮੁੱਚੇ ਕਰਜ਼ੇ ਦੀ ਗੱਲ ਕਰੀਏ, ਤੇ ਫਿਰ ਅਸੀਂ ਦੇਸ਼ ਧਰੋਹੀ। ਭਲਿਆ ਮਾਨਸਾ, ਆਪਣਾ ਸਟੈਂਡ ਸਹੀ ਰੱਖ। ਸਾਈਕਲ ਦਾ ਵੀ ਸਟੈਂਡ ਹੁੰਦਾ ਵਾ, ਪਰ ਆਪਾਂ ਸਟੈਂਡ ਹੀ ਛੱਡ ਗਏ ਆ। ਬਿੱਟੂ ਜੀ, ਇਹ ਗੱਲਾਂ ਠੀਕ ਨਹੀਂ। ਕਿਸਾਨਾਂ ਮਜ਼ਦੂਰਾਂ ਨਾਲ, ਕਿਰਤੀਆਂ ਕਾਮਿਆਂ ਨਾਲ ਖਹਿਣ ਵਾਲੇ ਦਾ ਕਦੀ ਕੱਖ ਨਹੀਂ ਰਿਹਾ। 65 ਸੀਟਾਂ ਪੇਂਡੂ ਭਾਰਤ ਦੇ ਵਿੱਚੋਂ ਘਟੀਆਂ ਵਾ। ਅਬ ਕੀ ਬਾਰ 400 ਪਾਰ ਦਾ ਨਾਅਰਾ ਧਰਿਆ ਧਰਾਇਆ ਰਹਿ ਗਿਆ। ਆਉਣ ਵਾਲੇ ਸਮੇਂ 'ਚ ਕੀ ਬਣਨਾ ਵਾ, ਇਹ ਯਾਦ ਰੱਖਿਓ ਜੇ, ਕਿਉਂਕਿ ਹਰਿਆਣੇ ਵਾਲੇ ਫਿਰ ਬਾਈ ਤਿਆਰ ਬੈਠੇ ਆ, ਐਰਕੀ ਸੂਪੜਾ ਸਾਫ਼ ਕਰਨਗੇ। ਜਿਵੇਂ 13 ਦੀਆਂ 13 ਪੰਜਾਬ ਨੇ ਹਰਾਈਆਂ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਜਿਹੜੇ ਆ ਉਹ ਰਿਜ਼ਲਟ ਤੁਹਾਡੇ ਬਰਖਲਾਫ ਆਉਣਗੇ। ਅਸੀਂ ਨਾ ਦੇਸ਼ ਧਰੋਹੀ ਕੱਲ੍ਹ ਸੀ ਤੇ ਨਾ ਅੱਜ ਵਾਂ। ਦੇਸੀ ਵਿਦੇਸ਼ੀ ਫੰਡਿੰਗ ਦੀ ਜਿਹੜੀ ਗੱਲ ਕਰਦੇ ਜੇ, ਉਹ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਧੰਨਵਾਦ।